ਸਤਿ ਸ੍ਰੀ ਅਕਾਲ ਜ ਸਾਰਿਆਂ ਨੂੰ ਜਰੂਰੀ ਇਨਫੋਰਮੇਸ਼ਨ ਮੈਂ ਹੁਣੇ-ਹੁਣੇ 40 ਹਸਪੀਟਲ ਬਾਈ ਰਾਜਵੀਰ ਚੋਂ ਬੰਦੇ ਹੁਣਾਂ ਨੂੰ ਮਿਲ ਕੇ ਆਇਆ ਤੁਹਾਡੀਆਂ ਦੁਆਵਾਂ ਸਦਕਾ ਨਹੀਂ ਚੱਲ ਰਹੀ ਚੱਲ ਰਹੀ ਭਾਈ ਚੈੱਕ ਕਰੀ ਆਪਣੇ ਫੋਨ ਤੇ ਤੇ ਤੁਹਾਡੀਆਂ ਦੁਆਵਾਂ ਸਦਕੇ ਇੱਕ ਛੋਟੀ ਜੀ ਖੁਸ਼ਖਬਰੀ ਹੈ ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਤੁਹਾਡੀਆਂ ਦੁਆਵਾਂ ਦੇ ਨਾਲ ਬਾਈ ਦੀ ਜਿਹੜੀ ਪਹਿਲੀ ਸਟੇਜ ਹੈ ਡਾਕਟਰਾਂ ਨੇ ਦੱਸਿਆ ਸੀਗਾ ਕਿ ਜਿਹੜੇ ਪਹਿਲੇ 12 ਘੰਟੇ ਹੈ ਉਹ ਬੜੇ ਕ੍ਰਿਟੀਕਲ ਨੇ ਉਹ 12 ਘੰਟਿਆਂ ਦਾ ਜਿਹੜਾ ਫੇਜ਼ ਹੈ ਉਹ ਪੂਰਾ ਹੋ ਚੁੱਕਿਆ ਹੈ ਤੇ ਦੂਜੀ ਜਿਹੜੀ ਡਾਕਟਰਾਂ ਨੂੰ ਵੱਡੀ ਪ੍ਰੋਬਲਮ ਸੀ ਇੱਕ ਤਾਂ ਬ੍ਰੇਨ ਚ ਪ੍ਰੋਬਲਮ ਹੈ ਦੂਜਾ ਹਾਰਟ ਐਂਡ ਕਿਡਨੀ ਡਾਕਟਰ ਸਾਹਿਬ ਕਹਿੰਦੇ ਸੀਗੇ ਕਿ ਬ੍ਰੇਨ ਬਾਅਦ ਚ ਵੀ ਰਿਕਵਰ ਹੋ ਸਕਦਾ ਹੈ ਸਭ ਤੋਂ ਪਹਿਲਾਂ ਕਿਡਨੀ ਤੇ ਹਾਰਟ ਹੈ ਉਹ ਸਭ ਤੋਂ ਪਹਿਲਾਂ ਰਿਕਵਰ ਹੋਣਾ ਬੜੇ ਜ਼ਰੂਰੀ ਹੈ ਤੇ ਬਾਈ ਨੂੰ ਪਹਿਲਾ 100% ਵੈਂਟੀਲੇਟਰ ਤੇ ਰੱਖਿਆ ਹੋਇਆ ਸੀ ਹੁਣ ਵੈਂਟੀਲੇਟਰ ਦੀ ਜਿਹੜੀ ਆਕਸੀਜਨ ਹੈ ਉਹ ਸਿਰਫ 25% ਦੀ ਲੋਡ ਪੈ ਰਹੀ ਹੈ 70% ਆਕਸੀਜਨ ਹੈ ਬੋਡੀ ਆਪ ਲੈਣੀ ਸ਼ੁਰੂ ਹੋ ਗਈ ਹੈ ਰਾਜਵੀਰ ਬਾਈ ਦਾ ਜਿਹੜਾ ਬੀਪੀ ਹੈ ਉਹ ਵੀ ਸਟੇਬਲ ਹੈ ਇਟ ਮੀਨਸ ਬੋਡੀ ਰਿਕਵਰ ਹੋਣੀ ਸ਼ੁਰੂ ਹੋ ਗਈ ਹੈ ਤੇ ਕਈ ਮੂਰਖ ਮੇਰੇ ਵਰਗੇ ਕਈ ਨਿਊਜ਼ ਚੈਨਲ ਵਾਲੇ ਜਿਹੜੇ ਗਲਤ ਫੋਟੋਆਂ ਪਾ ਰਹੇ ਨੇ ਇਹ ਆਰ ਆਈ ਪੀ ਲਿਖ ਕੇ ਆਫਵਾਹ ਫਲਾ ਰਹੇ ਨੇ ਬਾਈ ਸ਼ਰਮ ਕਰੋ ਯਾਰ ਥੋੜੀ ਜੀ ਪਲੀਜ਼ ਉਹਨਾਂ ਦੀ ਫੈਮਿਲੀ ਉਹਨਾਂ ਦੇ ਮਾਤਾ ਜੀ ਉਹਨਾਂ ਦੇ ਬੱਚੇ ਉਹਨਾਂ ਦੇ ਚਾਹਣ ਵਾਲੇ ਸੋਚ ਕੇ ਦੇਖੋ ਯਾਰ ਕੀ ਬੀਤਰੀ ਹੋएगी ਉਹਨਾਂ ਤੇ ਇਸ ਕਰਕੇ ਮੈਂ ਰਿਕਵੈਸਟ ਕਰਦਾ ਪਲੀਜ਼ ਤੇ ਤੁਹਾਡੀਆਂ ਦੁਆਵਾਂ ਕੰਮ ਕਰ ਰਹੀਆਂ ਨੇ ਸਭ ਤੋਂ ਵੱਧ ਕੰਮ ਦੁਆਵਾਂ ਨਹੀਂ ਕਰਨਾ ਪਲੀਜ਼ ਸਭ ਤੋਂ ਵੱਧ ਦੁਆਵਾਂ ਕਰੋ ਤੇ ਦੂਜੀ ਗੱਲ ਇੱਕ ਸਰਕਾਰਾਂ ਨਾਲ ਸਾਡਾ ਜਿਹੜਾ ਗਿਲਾ ਸ਼ਿਕਵਾ ਵੀ ਹੈ ਜਦੋਂ ਆਪਾਂ ਰੋਡ ਟੈਕਸ ਦਿੰਨੇ ਆ ਟੋਲ ਟੈਕਸ ਦਿੰਨੇ ਆ ਕਈ ਥਾਵਾਂ ਤੇ ਪੱਕਾ ਹੌਸਸ ਜਿਹੜਾ ਕਿ ਆਵਾਰਾ ਪਸ਼ੂਆਂ ਦਾ ਜਿਹੜਾ ਟੈਕਸ ਸਾਥੋਂ ਲਿਆ ਜਾਂਦਾ ਹੈ ਡੀਜ਼ਲ ਪੈਟਰੋਲ ਤੇ ਕਈ ਵਾਰੀ ਉਹ ਟੈਕਸ ਕਿੱਥੇ ਜਾਂਦਾ ਹੈ ਇਹ ਜਿਹੜਾ ਐਕਸੀਡੈਂਟ ਹੋਇਆ ਹੈ ਇਹ ਹੋਇਆ ਹੈ ਆਵਾਰਾ ਪਸ਼ੂਆਂ ਕਰਕੇ ਪਸ਼ਵਾਂ ਦੀ ਆ ਰਾਈਡਰ ਜਾ ਰਹੇ ਸੀਗੇ ਉਹ ਚਾਰ ਪੰਜ ਬੰਦੇ ਬਾਈਕ ਲੈ ਕੇ ਆਪਸ ਦੇ ਵਿੱਚ ਫੋਨ ਉਹਨਾਂ ਦੇ ਕਨੈਕਟਿਡ ਸੀਗੇ ਕੰਨਾਂ ਦੇ ਵਿੱਚ ਉੱਥੇ ਦੋ ਠੱਠਿਆਂ ਦੀ ਲੜਾਈ ਹੋ ਰਹੀ ਸੀ ਜਿਹੜੇ ਉਹਨਾਂ ਦੀ ਬਾਈਕ ਦੇ ਵਿੱਚ ਵੱਜਿਆ ਉਹਨਾਂ ਦੇ ਜਾ ਕੇ ਠੱਠਾ ਉਹਦੇ ਨਾਲ ਬਾਈਕ ਡਿੱਗ ਗਿਆ ਉਹਨਾਂ ਨੇ ਹੈਲਮਟ ਵੀ ਪਾਇਆ ਹੋਇਆ ਸੀਗਾ ਤੇ ਉਹਨਾਂ ਦੀ ਸਪੀਡ ਇੰਨੀ ਤੇਜ਼ ਸੀਗੀ ਠੱਠਿਆਂ ਦੀ ਕਿਉਂਕਿ ਉਹਨਾਂ ਜੋਰ ਦੇ ਵਿੱਚ ਚੱਲਨੇ ਕੋਈ ਹੁੰਦੇ ਆ ਉਹਦੇ ਨਾਲ ਬਾਈਕ ਡਿੱਗ ਗਿਆ ਦੇਖਣ ਨੂੰ ਕੋਈ ਚਰੀਟ ਨਹੀਂ ਦੇਖਣ ਨੂੰ ਬਾਡੀ ਨਾਰਮਲ ਹੈ ਪਰ ਇੱਥੇ ਗਰਦਨ ਦੇ ਵਿੱਚ ਫ੍ਰੈਕਚਰਸ ਨੇ ਪਸਲੀਆਂ ਨੇ ਜਿਹੜੀਆਂ ਹਨਾ ਉਹ ਉਹ ਥੋੜੀ ਜਿਹਾ ਆਪਣੀ ਥਾਂ ਤੋਂ ਹਿੱਲ ਗਈਆਂ ਨੇ ਅੰਦਰ ਜਾ ਚੁੱਕੀਆਂ ਨੇ ਪਰ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਤੁਹਾਡੀਆਂ ਦੁਆਵਾਂ ਦੇ ਨਾਲ ਸਭ ਤੋਂ ਵੱਡੀ ਚੀਜ਼ ਹੈ ਤੇ ਬੋਡੀ ਰਿਕਵਰ ਹੋਣੀ ਸ਼ੁਰੂ ਹੋ ਗਈ ਹੈ ਕੱਲ ਦੇ ਜਿਹੜੇ 12 ਘੰਟੇ ਲੰਗੇ ਆ ਉਹ ਰੱਬ ਹੀ ਜਾਣਦਾ ਫੈਮਿਲੀ ਮੈਂਬਰ ਹੀ ਜਾਣਦੇ ਨੇ ਉੱਥੇ ਮੌਕੇ ਤੇ ਜਿਹੜੇ ਮੌਜੂਦ ਸੀਗੇ ਮਤਲਬ ਬਹੁਤ ਜ਼ਿਆਦਾ ਮਾੜੇ ਹਾਲਾਤ ਸੀਗੇ ਆਪਾਂ ਸੋਚ ਨਹੀਂ ਸਕਦੇ ਤੇ ਅਵਾਰਾ ਪਸ਼ੂਆਂ ਤੇ ਜਿਹੜੀ ਮੈਂ ਗੱਲ ਕਰ ਰਿਹਾ ਸੀਗਾ ਇਹਦੇ ਲਈ ਇਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਜਿਹੜੇ ਇਲਾਕੇ ਦੇ ਵਿੱਚ ਕੋਈ ਡੰਗਰ ਕੋਈ ਅਵਾਰਾ ਪਸ਼ੂ ਜਿਹਦੇ ਕਰਕੇ ਐਕਸੀਡੈਂਟ ਹੁੰਦਾ ਹਾਂ ਉਸ ਇਲਾਕੇ ਦੇ ਪ੍ਰਸ਼ਾਸਨ ਤੇ ਚਾਹੀਓ ਐਸਡੀਐਮ ਡੀਸੀ ਕੋਈ ਵੀ ਆ ਹੋਰ ਜ਼ਿੰਮੇਵਾਰ ਬੰਦਾ ਕੋਈ ਵੀ ਉਹਨਾਂ ਤੇ ਐਫਆਈਆਰ ਨਹੀਂ ਹੋਣੀ ਚਾਹੀਦੀ ਹੈਨਾ ਐਦਾਂ ਦਾ ਕਾਨੂੰਨ ਨਹੀਂ ਸਾਡੇ ਦੇਸ਼ 'ਚ ਹੋਣਾ ਚਾਹੀਦਾ ਤੁਸੀਂ ਗੂਗਲ ਕਰਕੇ ਦੇਖੋ ਇੰਨੇ ਵਰਲਡ ਵਾਰ 'ਚ ਦੁਨੀਆ ਨਹੀਂ ਮਰੀ ਜਿੰਨੀ ਐਕਸੀਡੈਂਟਾਂ 'ਚ ਮਰਦੀ ਹੈ ਕਈ ਤਾਂ ਮੇਰੇ ਵਰਗੇ ਮੂਰਖ ਡਰਿੰਕ ਡਰਾਈਵ ਵੀ ਕਰਦੇ ਆ ਬਹੁਤ ਮਾੜੀ ਗੱਲ ਹੈ ਹੈਨਾ ਬਾਈ ਨੇ ਹੈਲਮਟ ਵੀ ਪਾਇਆ ਹੋਇਆ ਸੀ ਹੁਣ ਆਵਾਰਾ ਪਸ਼ੂ ਨੇ ਆ ਕੇ ਐਕਸੀਡੈਂਟ ਕਰਤਾ ਹੈਲਮਟ ਕੀ ਕਰੇਗਾ ਹੈਲਮਟ ਗਰਦਨ ਨਹੀਂ ਬਚਾਂਦਾ ਤੇ ਸਭ ਤੋਂ ਵੱਡੀ ਝੋਟ ਗਰਦਨ ਤੇ ਲੱਗੀ ਐ ਇੰਦਾਂ ਦਾ ਕਾਨੂੰਨ ਨਹੀਂ ਹੋਣਾ ਚਾਹੀਦਾ ਇੰਨਾ ਟੈਕਸ ਦੰਨੇ ਆਪਾਂ ਇਹ ਮੁੱਦਾ ਵੀ ਸਾਰੇ ਤੁਸੀਂ ਜ਼ਰੂਰ ਚੱਕਿਆ ਕਰੋ ਸਾਰੇ ਰਲ ਕੇ ਅਰਦਾਸਾਂ ਕਰੋ ਸੱਚੀ ਅਰਦਾਸਾਂ ਕੰਮ ਕਰ ਰਹੀਆਂ ਨੇ ਯਾਰ ਕੰਮ ਕਰ ਰਹੀਆਂ ਨੇ ਅਰਦਾਸਾਂ ਧੰਨਵਾਦ ਸਾਰਿਆਂ ਦਾ ਪਲੀਜ਼ ਆਫਹਾਨਾ ਫਲਾਇਓ ਤੇ ਵਕਤ ਤੋਂ ਵੱਧ ਵਾਇਰਲੂ ਲਿਖ ਕੇ ਪ੍ਰੇਅ ਫਾਰ ਜਵੰਦਾ ਸਰਬੱਤ ਦਾ ਭਲਾ ਸਾਰੇ ਦਿਨੋਂ ਦੁਆ ਕਰੋ ਗੁਰੂ ਘਰਾਂ ਚ ਮੰਦਿਰਾਂ ਚ ਮਸਜਿਦ ਦੇ ਵਿੱਚ ਜਾ ਕੇ ਸਾਰਿਆਂ ਲਈ ਅਰਦਾਸ ਕਰੋ ਬਾਕੀ ਸਾਡੀ ਸੇਵਾ ਜਿਹੜੀ ਉਹ ਚੱਲ ਰਹੀ ਹੈ ਖੇਤ ਪੱਧਰੇ ਕਰਨ ਦੀ ਡੀਜ਼ਲ ਦੀ ਕਈ ਥਾਵਾਂ ਤੇ ਸਾਡੀ ਟੀਮ ਲੱਗੀ ਹੋਈ ਹੈ ਤੇ ਹੁਣੇ-ਹੁਣੇ ਮੈਂ ਹਸਪੀਟਲ ਚੋਂ ਨਿਕਲਿਆ ਆਂ ਬਾਹਰ ਕੱਲ ਵੀ ਦਰਬਾਰ ਸਾਹਿਬ ਆਈ ਸੀ ਅਰਦਾਸ ਕਰਕੇ ਔਰ ਸੱਚੇ ਪਾਤਸ਼ਾਹ ਸੁਣ ਰਿਹਾ ਹੈ ਧੰਨਵਾਦ ਸਾਰਿਆਂ ਦਾ ਔਰ ਪਿੱਛੇ ਫੋਰਟੀ ਹਸਪੀਟਲ ਹੈ ਹੁਣੇ ਮੈਂ ਬਾਹਰ ਨਿਕਲਿਆ ਹਸਪੀਟਲ ਤੋਂ ਤੇ ਧੰਨਵਾਦ ਸਾਰਿਆਂ ਦਾ ਜੀ ਪਲੀਜ਼ ਰੈਕਟੀਵਿਟੀ ਨਾਲ ਫਲਾਇਓ ਗਲਤ ਖਬਰਾਂ ਨਾ ਫਲਾਇਓ ਜਿਹੜੇ ਵਧੀਆ ਅچھے ਚੈਨਲ ਨੇ ਉਹਨਾਂ ਦੀ ਕ੍ਰੈਡੀਬਿਲਟੀ ਚੈੱਕ ਕਰਕੇ ਫਿਰ ਕੋਈ ਗੱਲ ਲੱਗੇ ਸ਼ੇਅਰ ਕਰਿਆ ਕਰੋ ਬਾਕੀ ਤੁਸੀਂ ਸਾਰੇ ਸਿਆਣੇ ਹੋ ਥੈਂਕ ਯੂ ਸੋ ਮੱਚ ਸਾਰੇ